ਸਿੱਖਾਂ ਵੱਲੋਂ ਸਰ ਰਣਜੋਧ ਸਿੰਘ ਮਜੀਠੀਆ ਅਗਵਾਈ ਕਰ ਰਹੇ ਸੀ। ਸਾਧਨਾਂ ਦੀ ਘਾਟ ਹੋਣ ਦੇ ਬਾਵਜੂਦ ਵੀ ਬੜੀ ਦਲੇਰੀ ਦੇ ਨਾਲ ਬੜੇ ਤਕੜੇ ਹੋ ਕੇ ਸਿੱਖਾਂ ਨੇ ਲੜਾਈ ਲੜੀ ਅਤੇ ਜਿਹਦੇ ਵਿੱਚ ਸਾਡੇ ਹਜ਼ਾਰਾਂ ਹੀ ਸਿੱਖ ਸ਼ਹੀਦ ਹੋਏ। ਬੇਸ਼ੱਕ ਅੰਗਰੇਜ਼ ਬਹੁਤ ਸਾਰੇ ਮਾਰੇ ਗਏ, ਲੇਕਿਨ ਅੰਗਰੇਜ਼ਾਂ ਦੀ ਯਾਦਗਾਰ ਉਸ ਸਮੇਂ ਹੀ, ਕਿਉਂਕਿ ਉਸ ਤੋਂ ਬਾਅਦ ਇੱਥੇ ਅੰਗਰੇਜ਼ਾਂ ਦਾ ਰਾਜ ਸਥਾਪਿਤ ਹੋ ਗਿਆ, ਉਹਨਾਂ ਨੇ ਇੱਥੇ ਯਾਦਗਾਰ ਬਣਾਈ। ਲੇਕਿਨ ਪੌਣੇ ਦੋ ਸੌ ਸਾਲ ਬਾਅਦ ਜਦੋਂ ਸਾਹਿਬ ਪ੍ਰਗਟ ਸਿੰਘ ਇੱਥੇ ਸਰਪੰਚ ਸੀਗੇ ਨਗਰ ਦੇ, ਅਕਾਲੀ ਦਲ ਦੀ ਸਰਕਾਰ ਸੀ, ਤਾਂ ਉਸ ਸਮੇਂ ਅਸੀਂ ਇੱਥੇ ਇਹ ਯਾਦਗਾਰ ਜਿਹੜੀ ਉਹਨਾਂ ਸਿੱਖ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਈ, ਕਿਉਂਕਿ ਅੰਗਰੇਜ਼ਾਂ ਦਾ ਰਾਜ ਇੱਥੇ ਰਿਹਾ। ਉਸ ਤੋਂ ਬਾਅਦ ਸਾਡੇ ਇਸ ਇਲਾਕੇ ਦੇ ਵਿੱਚ ਅਤੇ ਉਸ ਤੋਂ ਬਾਅਦ ਸਾਡੇ ਸ਼ਹੀਦ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਰਾਜਗੁਰੂ ਸੁਖਦੇਵ, ਲਾਲਾ ਲਾਜਪਤ ਰਾਏ ਵਰਗੇ ਅਨੇਕਾਂ ਹੀ ਯੋਧਿਆਂ ਨੇ ਆਪਣੀਆਂ ਕੀਮਤੀ ਜਾਨਾਂ ਕੁਰਬਾਨ ਕੀਤੀਆਂ ਅਤੇ ਤਾਂ ਜਾ ਕੇ ਸਾਡਾ ਜਿਹੜਾ ਇਹ ਮੁਲਕ ਆਜ਼ਾਦ ਹੋਇਆ। ਇਸ ਲਈ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਉਹਨਾਂ ਮਹਾਨ ਯੋਧਿਆਂ ਨੂੰ, ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਲਈ, ਕੌਮ ਲਈ, ਸਮਾਜ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਨੂੰ ਅਸੀਂ ਯਾਦ ਰੱਖੀਏ, ਉਹਨਾਂ ਦੀਆਂ ਯਾਦਗਾਰਾਂ ਬਣਾਈਏ, ਯਾਦਗਾਰਾਂ ਮਨਾਈਏ, ਤਾਂ ਜੋ ਜਿਹੜੀ ਸਾਡੇ ਬੱਚੇ ਨੇ, ਸਾਡੇ ਜਿਹੜੀ ਅਗਲੀ ਪੀੜ੍ਹੀ ਆ ਸਾਡੀ, ਉਹਨਾਂ ਦੇ ਮਨਾਂ ਦੇ ਅੰਦਰ ਵੀ ਦੇਸ਼ ਭਗਤੀ ਦਾ ਜਜ਼ਬਾ ਪੈਦਾ ਹੋ ਸਕੇ ਤੇ ਉਹਨਾਂ ਨੂੰ ਸਾਡੇ ਇਤਿਹਾਸ ਦੇ ਬਾਰੇ, ਸਾਡੇ ਪਿਛੋਕੜ ਦੇ ਬਾਰੇ, ਸਾਡੇ ਉਹਨਾਂ ਮਹਾਨ ਯੋਧਿਆਂ ਦੇ ਬਾਰੇ, ਸ਼ਹੀਦਾਂ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲ ਸਕੇ। ਕਿਉਂਕਿ ਅਸੀਂ ਪਿੱਛੇ ਸਰਚ ਜਦੋਂ ਕਰ ਰਹੇ ਸੀ, south Africa ਦੇ ਵਿੱਚ ਇੱਕ ਸ਼ਹਿਰ ਆ, ਉਹਦਾ ਨਾਮ ਵੀ ਆਲੀਵਾਲ ਆ। ਇੱਥੇ ਅੰਦਰ ਇੱਕ ਆਰਟੀਕਲ ਵੀ ਲੱਗਿਆ, ਮੈਂ ਅਸੀਂ ਰਿਸਰਚ ਕੀਤੀ ਸੀ ਉਦੋਂ, ਅਖਬਾਰਾਂ ਦੇ ਵਿੱਚ ਵੀ ਲਵਾਇਆ ਸੀ ਵੀ ਇਸ ਯੁੱਧ ਕਰਕੇ, ਇਸ ਯੁੱਧ ਦੇ ਕਰਕੇ ਇੱਕ south Africa ਦੇ ਵਿੱਚ ਸ਼ਹਿਰ ਦਾ ਨਾਮ ਆ। ਇੱਥੇ ਬੱਚੇ ਬੈਠੇ ਨੇ ਕਿ ਜਦੋਂ ਵੀ ਤੁਸੀਂ ਨੈੱਟ ਤੇ ਸਰਚ ਕਰੋਗੇ ਤਾਂ ਕੇਪ ਟਾਊਨ ਦੇ ਵਿੱਚ ਇੱਕ ਸ਼ਹਿਰ ਵਸਿਆ ਹੋਇਆ, ਉਹਦਾ ਨਾਮ ਆਲੀਵਾਲ ਆ। ਕਿਉਂਕਿ ਜਿਹੜੀ ਇਹ ਲੜਾਈ ਹੋਈ ਸੀ, ਹੈਰੀ ਸਮਿਥ ਜਿਹੜਾ ਅੰਗਰੇਜ਼ਾਂ ਵੱਲੋਂ ਇੱਥੇ ਲੜਾਈ ਲੜ ਰਿਹਾ ਸੀ, ਉਸ ਤੋਂ ਬਾਅਦ ਉਹਨੂੰ ਗਵਰਨਰ ਲਾ ਦਿੱਤਾ ਗਿਆ ਕੇਪ ਟਾਊਨ ਦਾ, south Africa, ਕਿਉਂਕਿ ਉੱਥੇ ਵੀ ਅੰਗਰੇਜ਼ਾਂ ਦਾ ਰਾਜ ਸੀ। ਉੱਥੇ ਇੱਕ ਨਵਾਂ ਸ਼ਹਿਰ ਵਸ ਰਿਹਾ ਸੀ। ਇਸ ਲੜਾਈ ਕਰਕੇ ਉਹਨੇ ਉਸ ਸ਼ਹਿਰ ਦਾ ਨਾਮ ਆਲੀਵਾਲ ਰੱਖਿਆ। ਆਲੀਵਾਲ ਨਾਰਥ ਦੇ ਨਾਮ ਤੇ ਉਹ ਸ਼ਹਿਰ ਜਿਹੜਾ ਜਾਣਿਆ ਜਾਂਦਾ। ਆਪਾਂ ਅੱਜ ਜਦੋਂ ਗੂਗਲ ਸਰਚ ਕਰਾਂਗੇ ਆਲੀਵਾਲ ਨਾਰਥ ਦੇ ਨਾਮ ਤੇ, ਤਾਂ ਉਹ ਸ਼ਹਿਰ ਤੁਹਾਨੂੰ ਨਿਕਲੂਗਾ ਵੀ ਇਸ ਪਿੰਡ ਕਰਕੇ, ਇਸ ਐਂਗਲੋ ਸਿੱਖ ਵਾਰ ਕਰਕੇ, ਕਿਉਂਕਿ ਇਸ ਜਗ੍ਹਾ ਤੇ ਲੜਾਈ ਹੋਈ ਸੀ, ਇਤਿਹਾਸਕ ਯੁੱਧ ਸੀ। ਸੋ ਉਹ ਜਿਹੜਾ ਅੰਗਰੇਜ਼ ਇੱਥੋਂ ਇਸ ਲੜਾਈ ਦੇ ਵਿੱਚ ਹੈਰੀ ਸਮਿਥ ਜਿਹੜਾ ਗਿਆ, ਉੱਥੇ ਗਵਰਨਰ ਲੱਗਿਆ, ਤਾਂ ਉਹਨੇ ਉੱਥੇ ਦਾ ਨਾਮ ਇਸ ਪਿੰਡ ਦੇ ਨਾਮ ਤੇ south Africa ਦੇ ਇੱਕ ਸ਼ਹਿਰ ਦਾ ਨਾਮ ਰੱਖਿਆ। ਸੋ ਕਿਉਂਕਿ ਇਹ ਇਤਿਹਾਸਕ ਨਗਰ ਆ, ਆਲੀਵਾਲ ਦਾ ਨਗਰ ਆ ਜਿਹੜਾ ਇਤਿਹਾਸਕ ਨਗਰ ਆ, ਸੋ ਇੱਥੇ ਇਹ ਜਿਹੜੇ ਸਾਡੇ ਸਿੱਖ ਸ਼ਹੀਦ ਹੋਏ ਉਹਨਾਂ ਦੀ ਯਾਦ ਦੇ ਵਿੱਚ ਯਾਦਗਾਰ ਜਿਹੜੀ ਬਣਾਈ ਗਈ ਆ। ਸੋ ਮੈਂ ਧੰਨਵਾਦੀ ਹਾਂ ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਜੋ ਤੁਸੀਂ ਹਰ ਸਾਲ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋ, ਉਹਨਾਂ ਦੀ ਯਾਦ 'ਚ ਸਮਾਗਮ ਕਰਾਉਂਦੇ ਹੋ, ਵੱਡੀ ਗਿਣਤੀ 'ਚ ਨਗਰ ਨਿਵਾਸੀ ਇੱਥੇ ਪਹੁੰਚਦੇ ਨੇ, ਇਲਾਕਾ ਨਿਵਾਸੀ ਪਹੁੰਚਦੇ ਨੇ, ਸਕੂਲ ਦੇ ਬੱਚੇ ਸਾਰੇ ਤੁਸੀਂ ਪਹੁੰਚਦੇ ਹੋ। ਸੋ ਇਸ ਲਈ ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਰੱਖੀਏ। ਸੋ ਮੈਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹਾਂ। ਸਾਰੇ ਪ੍ਰਬੰਧਕਾਂ ਦਾ, ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।